ਦੋਸਤੋ, ਕੀ ਸੱਚਮੁੱਚ ਆਕਾਸ਼ ਵਿੱਚੋਂ ਹੁੰਦੀ ਹੈ ਮੱਛੀਆਂ ਦੀ ਵਰਖਾ? ਆਓ ਜਾਣਦੇ ਹਾਂ ਇਸ ਦੇ ਬਾਰੇ। ਦੁਨੀਆ ਵਿੱਚ ਕਈ ਅਜਿਹੇ ਰਹੱਸ ਹਨ ਜੋ ਅੱਜ ਵੀ ਬਰਕਰਾਰ ਹਨ। ਇਹਨਾਂ ਵਿੱਚੋਂ ਹੈ ਇੱਕ ਅਸਮਾਨ ਵਿੱਚੋਂ ਮੱਛੀਆਂ ਦਾ ਮੀਂਹ ਪੈਣ ਦਾ। ਖਾਸ ਕਰਕੇ ਮਾਨਸੂਨ ਦੇ ਦੌਰਾਨ ਲੋਕਾਂ ਦਾ ਕਹਿਣਾ ਹੈ ਕਿ ਮੀਂਹ ਦੇ ਨਾਲ-ਨਾਲ ਮੱਛੀਆਂ ਵੀ ਅਸਮਾਨ ਤੋਂ ਜ਼ਮੀਨ ਤੇ ਡਿੱਗਦੀਆਂ ਹਨ। ਅਜਿਹੇ 'ਚ ਸਵਾਲ ਇਹ ਉੱਠਦਾ ਹੈ ਕਿ ਸੱਚਮੁੱਚ ਮੀਂਹ ਦੇ ਪਾਣੀ ਵਿੱਚ ਮੱਛੀਆਂ ਡਿੱਗਦੀਆਂ ਹਨ? ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਅਸਮਾਨ 'ਚੋਂ ਮੱਛੀਆਂ ਕਿਉਂ ਅਤੇ ਕਿਵੇਂ ਡਿੱਗਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਬਰਸਾਤ ਦੇ ਪਾਣੀ ਦੇ ਨਾਲ ਮੱਛੀਆਂ ਅਸਮਾਨ ਤੋਂ ਡਿੱਗਦੀਆਂ ਹਨ। ਮਾਹਿਰਾਂ ਦੇ ਅਨੁਸਾਰ ਸਿਰਫ ਮੱਛੀਆਂ ਹੀ ਨਹੀਂ, ਸਗੋਂ ਡੱਡੂ, ਕੱਛੂ ਅਤੇ ਕੇਕੜੇ ਵਰਗੇ ਜਲ ਜੀਵ ਵੀ ਅਸਮਾਨ ਤੋਂ ਡਿੱਗਦੇ ਹਨ। ਦਰਅਸਲ ਅਸਮਾਨ 'ਚੋਂ ਮੱਛੀਆਂ ਦੇ ਮੀਂਹ ਦਾ ਸਭ ਤੋਂ ਵੱਡਾ ਕਾਰਨ ਤੂਫਾਨ ਨੂੰ ਮੰਨਿਆ ਜਾਂਦਾ ਹੈ। ਸਮੁੰਦਰ ਦੇ ਨੇੜੇ ਪਹੁੰਚਣ ਜਾਂ ਸਮੁੰਦਰ ਦੇ ਤਲ ਨੂੰ ਪਾਰ ਕਰਦੇ ਸਮੇਂ ਬਮੰਡਰ ਪਾਣੀ ਦੇ ਇੱਕ ਗੰਭੀਰ ਰੂਪ ਵਿੱਚ ਬਦਲ ਜਾਂਦਾ ਹੈ। ਪਾਣੀ ਦੇ ਤੂਫਾਨਾਂ ਕਾਰਨ ਪਾਣੀ ਦੀ ਸਤ੍ਹਾ ਤੇ ਜਾਂ ਸਮੁੰਦਰ ਦੇ ਨੇੜੇ ਮੌਜੂਦ ਮੱਛ- ਮੱਛੀਆਂ, ਡੱਡੂ, ਕੱਛੂ, ਕੇਕੜੇ ਵਰਗੇ ਜੀਵ ਜੰਤੂ ਹਵਾਵਾਂ ਨਾਲ ਖਿੱਚ ਕੇ ਦੂਰ ਚਲੇ ਜਾਂਦੇ ਹਨ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਤੂਫਾਨ ਜ਼ਮੀਨ ਤੋਂ ਹਲਕੀ ਚੀਜ਼ਾਂ ਨੂੰ ਚੁੱਕ ਕੇ ਲੈ ਜਾਂਦਾ ਹੈ, ਉਸੇ ਤਰ੍ਹਾਂ ਪਾਣੀ ਦੇ ਨੇੜੇ ਪੈਦਾ ਹੋਏ ਤੂਫਾਨ ਪਾਣੀ ਦੇ ਹਲਕੇ ਜੀਵਾਂ ਦੇ ਨਾਲ-ਨਾਲ ਕਈ ਚੀਜ਼ਾਂ ਨੂੰ ਵੀ ਆਪਣੇ ਵੱਲ ਖਿੱਚ ਲੈਂਦੇ ਹਨ। ਉੜਦੇ ਜੀਵ ਕਈ ਵਾਰ ਬਮੰਡਰ ਨਾਲ ਅਸਮਾਨ ਤੱਕ ਪਹੁੰਚ ਜਾਂਦੇ ਹਨ। ਉਹ ਉਦੋਂ ਤੱਕ ਉੜਦੇ ਰਹਿੰਦੇ ਹਨ ਜਦੋਂ ਤੱਕ ਹਵਾ ਦੀ ਰਫ਼ਤਾਰ ਘੱਟ ਨਹੀਂ ਹੋ ਜਾਂਦੀ। ਜਦੋਂ ਹਵਾ ਦੀ ਰਫ਼ਤਾਰ ਹੌਲੀ ਹੋ ਜਾਂਦੀ ਹੈ ਤਾਂ ਇਹ ਤੂਫਾਨ ਤੇਜ਼ ਮੀਂਹ ਦੇ ਨਾਲ ਅਸਮਾਨ ਵਿੱਚੋਂ ਸਭ ਕੁਝ ਹੇਠਾਂ ਲਿਆਉਂਦਾ ਹੈ। ਪਾਣੀ ਦੀ ਸਤ੍ਹਾ ਤੇ ਉੱਠਣ ਵਾਲੇ ਜੀਵ ਵੀ ਤੂਫਾਨ ਦੇ ਰੁਕਣ ਤੋਂ ਬਾਅਦ ਹੋਣ ਵਾਲੀ ਬਾਰਿਸ਼ ਵਿੱਚ ਡਿੱਗ ਜਾਂਦੇ ਹਨ। ਹਾਲਾਂਕਿ ਅਜਿਹੀਆਂ ਘਟਨਾਵਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਹਨ।